ਕਮੇਟੀ ਦੇ ਦਫ਼ਤਰ 'ਚ ਦਫ਼ਤਰ, ਇੱਧਰ ਨੂੰ ਜਾਓ, ਇੱਧਰ ਨੂੰ ਜਾਓ, ਤਿੰਨ ਚਾਰ ਦਿਨ ਫੁੱਟਦੇ ਸੀ। ਇੱਥੇ ਆਓ, ਗੱਡੀਆਂ ਖੜ੍ਹਨ ਨੂੰ ਜਗ੍ਹਾ ਹੈ, ਵਧੀਆ ਸ਼ਾਨਦਾਰ ਵੇਟਿੰਗ ਰੂਮ ਹੈ, ਇੱਕੋ ਛੱਤ ਥੱਲੇ ਸਾਰੇ ਕੰਮ ਹੋਣਗੇ। ਤੇ ਆਪਣਾ ਜੋ ਵੀ ਪਟਾ ਪਟਵਾਰੀ ਵੀ ਇੱਥੇ ਹੈ, ਡੀਐਸਪੀ ਵੀ ਇੱਥੇ ਹੈ, ਐਸਡੀਐਮ ਸਾਹਿਬ ਵੀ ਇੱਥੇ ਹੈ, ਤਹਿਸੀਲਦਾਰ ਵੀ ਇੱਥੇ ਹੈ, ਸਾਰੇ ਦਫ਼ਤਰ ਇੱਥੇ ਨੇ। ਇੱਥੇ ਆ ਕੇ ਆਪਣਾ ਕੰਮ ਕਰਵਾ ਕੇ ਦੋ ਚਾਰ ਘੰਟੇ ਜੋ ਵੀ ਟਾਈਮ ਕੰਮ ਤੇ ਡਿਪੈਂਡ ਕਰਦਾ, ਆਪਣਾ ਆਰਾਮ ਨਾਲ ਘਰੇ ਜਾਓ। ਇਹ ਸਾਰੇ ਪੰਜਾਬ 'ਚ ਕਰ ਰਹੇ ਹਾਂ ਅਸੀਂ। ਔਰ ਸਭ ਤੋਂ ਵਧੀਆ ਗੱਲ ਹੈ, ਬਿਲਡਿੰਗ ਦੇਖੋ ਕਿੰਨੀ ਸੋਹਣੀ ਲੱਗਦੀ ਹੈ। ਇੱਕ ਤਾਂ ਲਾਲ ਇੱਟਾਂ ਜਿਹੀਆਂ ਤੋਂ ਖਹਿੜਾ ਛਡਾਇਆ ਮੈਂ। ਉਹ ਲਾਲ ਇੱਟਾਂ ਜਿਹੀਆਂ ਵਾਲੀ ਬਣਾਉਂਦੇ ਬੰਦਾ ਪਹਿਲਾਂ ਹੀ ਡਰ ਜਾਂਦਾ, ਸਰਕਾਰੀ ਆ ਉਹ ਤਾਂ, ਇਹ ਇੱਥੇ ਤਾਂ ਕੰਮ ਖਰਾਬ ਹੋਊਗਾ। ਲਾਲ ਇੱਟਾਂ ਜੀ ਤੋਂ ਮੈਂ ਕਿਹਾ ਲਾਲ ਇੱਟਾਂ ਵਾਲਾ ਨਹੀਂ ਬਣਾਉਣਾ ਯਾਰ, ਸ਼ੀਸ਼ੇ ਵਾਲਾ ਵਧੀਆ ਬਣਾਓ, ਅੱਜ ਤੋਂ ਵੀਹ ਸਾਲ ਬਾਅਦ ਵੀ ਵਧੀਆ ਲੱਗੇ ਬਿਲਡਿੰਗ। ਹੋਰ ਹੀ ਤਰ੍ਹਾਂ ਦੀਆਂ ਇੱਟਾਂ ਜਿਹੀਆਂ ਲਾਉਂਦੇ ਆ, ਡਿਪਰੈਸਿੰਗ ਜਿਹੀਆਂ, ਹਨਾ, ਉੱਥੇ ਪਹਿਲਾਂ ਹੀ ਡਰ ਜਾਂਦਾ ਬੰਦਾ ਵੀ ਯਾਰ ਇੱਥੇ ਤਾਂ ਕੰਮ ਖਰਾਬ ਹੀ ਹੋਊਗਾ ਯਾਰ। ਸੋ ਇਸ ਕਰਕੇ ਜੋ ਕੁਝ ਨਵਾਂ ਬਣ ਰਿਹਾ ਹੈ ਉਹ ਅੱਗੇ ਫਿਊਚਰ ਵਾਸਤੇ ਬਣ ਰਿਹਾ, ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਬਣ ਰਿਹਾ। ਚਾਹੇ ਸਟੇਡੀਅਮ ਬਣ ਰਹੇ ਹੋਣ, ਚਾਹੇ ਮੁਹੱਲਾ ਕਲੀਨਿਕ ਬਣ ਰਹੇ ਹੋਣ, ਚਾਹੇ ਸਕੂਲ ਬਣ ਰਹੇ ਹੋਣ, ਚਾਹੇ ਕਾਲਜ ਬਣਾਵਾਂਗੇ, ਬਿਲਕੁਲ ਅਪਡੇਟਡ। ਕੋਈ ਇਹ ਨਹੀਂ ਹੈਗਾ ਕਿ ਪਾਰਕਿੰਗ ਦੀ ਪ੍ਰੋਬਲਮ ਹੋਵੇ ਜਾਂ ਬਾਥਰੂਮ ਨਹੀਂ ਹੈਗੇ ਜੀ, ਆਹ ਲਾਉਣਾ ਭੁੱਲ ਗਏ ਜੀ, ਉਹ ਲਾਉਣਾ ਭੁੱਲ ਗਏ ਜੀ, ਬਾਅਦ 'ਚ ਕਰੀ ਜਾਂਦੇ ਰਹਿੰਦੇ। ਪਹਿਲੇ ਹੀ ਨਕਸ਼ੇ ਜਿਹੜੇ ਨੇ, ਮੈਂ ਆਪ ਨਕਸ਼ੇ ਚੈੱਕ ਕਰਦਾ, ਮੈਂ ਪੁੱਛਦਾ ਪਾਰਕਿੰਗ ਕਿੱਥੇ ਹੈ, ਬਾਥਰੂਮ ਕਿੱਥੇ ਨੇ, ਲੋਕਾਂ ਦੇ ਬੈਠਣ ਦਾ ਵੇਟਿੰਗ ਦਾ ਏਰੀਆ ਕਿੱਥੇ ਹੈ, ਪਾਣੀ ਪੀਣ ਦਾ ਪ੍ਰਬੰਧ ਕਿੱਥੇ ਹੈ। ਸੋ ਇਹ ਸਾਰੇ ਦਫ਼ਤਰ ਜਿਹੜੇ ਨੇ ਇਹ ਬਿਲਕੁਲ ਅਪਡੇਟਡ ਮਿਲਣਗੇ ਤੁਹਾਨੂੰ, ਨਵੇਂ ਮਿਲਣਗੇ। ਦਸ ਕਰੋੜ ਅੱਸੀ ਲੱਖ ਰੁਪਏ ਲੱਗਿਆ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਐਸਟੀਮੇਟ ਜਿਹੜਾ ਹੈ, ਐਸਟੀਮੇਟ ਨਾਲੋਂ ਡੇਢ ਕਰੋੜ ਰੁਪਇਆ ਬਚਾ ਲਿਆ, ਘੱਟ ਲੱਗਿਆ, ਘੱਟ ਲੱਗਿਆ ਔਰ ਲੱਗਿਆ ਕੁਆਲਿਟੀ ਦਾ ਸਮਾਨ ਹੈ। ਨਹੀਂ ਤਾਂ ਜੇ ਕੋਈ ਉਹ ਦੂਜੇ ਹੁੰਦੇ, ਦੂਜੇ ਜਿਨ੍ਹਾਂ ਨਾਂ ਲੈਣਾ ਆਪਾਂ ਨੇ, ਹੁਣ ਤਾਂ ਨਾਂ ਹੀ ਨਾ ਲਿਆ ਕਰੋ ਉਹਨਾਂ ਦਾ। ਵੀਹ ਪੱਚੀ ਕਰੋੜ ਤੇ ਜਾਂਦਾ ਕੰਮ ਇਹ, ਲੱਗਣਾ ਫੇਰ ਵੀ ਪੰਜ ਪੰਜ ਵੀ ਨਹੀਂ ਸੀ ਇੱਥੇ। ਲੋਕਾਂ ਦਾ ਪੈਸਾ, ਲੋਕਾਂ ਨੂੰ ਫੈਸਿਲਿਟੀਆਂ ਦਿਓ, ਇਹ ਸਾਡੀ ਸੋਚ ਹੈ। ਸੋ ਚੀਮੇ ਵੀ ਸਬ ਤਹਿਸੀਲ ਬਣ ਰਹੀ ਹੈ, ਸਟੇਡੀਅਮ ਤੁਹਾਡਾ ਤਿਆਰ ਹੈ, ਭਵਾਨੀਗੜ੍ਹ ਮੈਨੂੰ ਐਮਐਲਏ ਸਾਹਿਬਾਂ ਨੇ ਦੱਸਿਆ ਬਣ ਗਈ ਤਹਿਸੀਲ, ਜਗਰਾਉਂ ਤਿਆਰ ਹੈ, ਹਸਪਤਾਲਾਂ ਦੇ ਉਦਘਾਟਨ ਹੋ ਰਹੇ ਨੇ, ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਨੌਕਰੀਆਂ ਮਿਲ ਰਹੀਆਂ। ਇਹ ਤਾਂ ਫੰਕਸ਼ਨ ਹੀ ਖਤਮ ਹੋ ਗਏ ਸੀ ਪੰਜਾਬ ਚੋਂ, ਨੌਕਰੀਆਂ ਵੰਡਣ ਵਾਲੇ ਫੰਕਸ਼ਨ ਹੀ ਖਤਮ ਹੋ ਗਏ ਸੀ, ਆਪਦੇ ਘਰਦਿਆਂ ਨੂੰ ਦੇਈ ਜਾਂਦੇ ਸਾਰਾ ਕੁਝ।
ਪੰਜਾਹ ਹਜ਼ਾਰ ਦੇ ਨੇੜੇ, ਉਣੰਜਾ ਹਜ਼ਾਰ ਚਾਰ ਸੌ ਸਤਾਈ ਹੋ ਗਈਆਂ ਜੀ। ਉਣੰਜਾ ਹਜ਼ਾਰ ਚਾਰ ਸੌ ਸਤਾਈ ਨੌਕਰੀਆਂ ਦੇ ਕੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ। ਉਣੰਜਾ ਹਜ਼ਾਰ ਚਾਰ ਸੌ ਸਤਾਈ। ਤੇ ਤਿੰਨ ਤਰੀਕ ਨੂੰ ਪਟਿਆਲੇ ਸੱਤ ਸੌ ਤੋਂ ਵੱਧ ਹੋਰ ਹੋਣਗੀਆਂ, ਪੰਜਾਹ ਹਜ਼ਾਰ ਹੋ ਜੂਗੀ ਪਰ ਤਿੰਨ ਤਰੀਕ ਨੂੰ ਪੰਜਾਹ ਹਜ਼ਾਰ ਸਰਕਾਰੀ ਨੌਕਰੀ। ਇੱਕ ਬੰਦਾ ਉੱਠ ਕੇ ਕਹਿ ਦੇ ਕਿ ਇੱਕ ਰੁਪਈਆ ਲੱਗਿਆ ਹੋਵੇ ਜਾਂ ਕਿਸੇ ਮੰਤਰੀ ਦੀ ਜਾਂ ਐਮਐਲਏ ਦੀ ਸਿਫਾਰਿਸ਼ ਪਾਉਣੀ ਪੈ ਗਈ ਹੋਵੇ। ਲੋਕਾਂ ਦੇ ਘਰਾਂ 'ਚ ਖੁਸ਼ੀਆਂ ਦੇ ਢੋਲ ਵੱਜ ਰਹੇ ਨੇ। ਜਦੋਂ ਨੌਕਰੀ ਲੈ ਕੇ ਪਹੁੰਚਦੇ ਨੇ ਘਰੇ, ਕੜਾਹੀ ਚੜ੍ਹਦੀ ਹੈ ਉੱਥੇ, ਵਧਾਈਆਂ ਦੇਣ ਆਉਂਦੇ ਲੋਕ। ਉਹ ਮੁੰਡਾ ਤੁਸੀਂ ਦੇਖਿਆ ਹੋਣਾ ਪਿੱਛੇ, ਮੈਂ ਪਰਸੋਂ ਪਰਸੋਂ ਚੌਥੇ ਦੀ ਗੱਲ ਹੈ, ਇਟਲੀ ਤੋਂ ਆਇਆ, ਕਹਿੰਦਾ ਜੀ ਸਿੱਧਾ ਹੀ ਆਇਆ, ਘਰੇ ਵੀ ਨਹੀਂ ਗਿਆ ਹਜੇ। ਕਹਿੰਦਾ ਮੈਨੂੰ ਈਮੇਲ ਆ ਗਈ, ਕਹਿੰਦਾ ਵੀ ਬਿਜਲੀ ਬੋਰਡ ਚ ਲੱਗ ਗਿਆ, ਕਹਿੰਦਾ ਚਲੋ ਵੀ ਚੱਲੀਏ। ਇੰਨੀ ਸੋਹਣੀ ਧਰਤੀ ਹੈ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਇੰਨੀ ਮਿਹਨਤੀ ਕੌਮ ਹੈ, ਮਿੱਟੀ ਚੋਂ ਸੋਨਾ ਉਗਾਉਣ ਵਾਲੀ ਮਿਹਨਤ ਕਰ ਲੈਂਦੇ ਹਾਂ। ਗੁਰੂਆਂ ਦਾ ਆਸ਼ੀਰਵਾਦ ਹੈ, ਹਰ ਪਿੰਡ ਦੇ ਵਿੱਚ ਕਿਸੇ ਸ਼ਹੀਦ ਦਾ ਬੁੱਤ ਲੱਗਿਆ, ਹਰ ਲਗਭਗ ਦੂਜੇ ਤੀਜੇ ਪਿੰਡ 'ਚ ਕੋਈ ਗੁਰੂ ਚਰਨ ਛੋਹ ਪ੍ਰਾਪਤ ਪਿੰਡ ਹੈ। ਬਾਣੀ ਸਰਬੱਤ ਦਾ ਭਲੇ ਦੀ ਰਹਿਰਾਸ ਵੇਲੇ ਤੇ ਅੰਮ੍ਰਿਤ ਵੇਲੇ ਗੂੰਜਦੀ ਹੈ, ਠੀਕ ਹੈ ਨਾ। ਗੀਤਾ ਦਾ ਪਾਠ ਹੁੰਦਾ ਸਵੇਰੇ, ਮਲੇਰਕੋਟਲੇ ਵਾਲੇ ਪਾਸੇ ਕੁਰਾਨ ਸ਼ਰੀਫ ਦਾ ਪਾਠ ਹੁੰਦਾ, ਨਮਾਜ਼ਾਂ ਪੜ੍ਹੀਆਂ ਜਾਂਦੀਆਂ। ਇੰਨੀ ਆਸ਼ੀਰਵਾਦ ਪ੍ਰਾਪਤ ਧਰਤੀ ਦੁਨੀਆ ਤੇ ਨਹੀਂ ਹੈਗੀ ਕਿਤੇ, ਫਿਰ ਵੀ ਛੱਡ ਛੱਡ ਕੇ ਭੱਜੀ ਜਾਂਦੇ ਆ ਸਿਸਟਮ ਕਰਕੇ। ਉਹੀ ਪੁਲਿਸ ਵਾਲੇ ਨੇ, ਉਹੀ ਡਿਪਟੀ ਕਮਿਸ਼ਨਰ ਨੇ, ਉਹੀ ਖੰਭੇ ਨੇ, ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਤਾਰਾਂ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ, ਹੁਣ ਕਿਵੇਂ ਕੰਮ ਹੋਣ ਲੱਗ ਗਿਆ? ਨੀਅਤ ਸਾਫ਼ ਚਾਹੀਦੀ ਹੈ ਬਸ। ਜੇ ਨੀਅਤ ਖਰਾਬ ਹੈ ਤਾਂ ਸਾਰਾ ਕੁਝ ਹੀ ਖਰਾਬ ਹੈ, ਜੇ ਨੀਅਤ ਸਾਫ਼ ਹੈ ਤਾਂ ਸਭ ਕੁਝ ਸਾਫ਼ ਹੈ। ਆਪਣੇ ਸਿਆਣੇ ਕਹਿੰਦੇ ਨਾ, ਨੀਤਾਂ ਨੂੰ ਮੁਰਾਦਾਂ, ਸੱਚੀਆਂ ਨੀਤਾਂ ਨੂੰ ਮੁਰਾਦਾਂ ਨੇ ਬਸ। ਭਾਈਚਾਰੇ 'ਚ ਰਹਿੰਦੇ ਹਾਂ, ਇੱਕ ਦੂਜੇ ਦੇ ਨਾਲ ਮਿਲ ਕੇ ਰਹਿੰਦੇ ਹਾਂ, ਸਾਰਿਆਂ ਦੇ ਧਰਮ ਇਕੱਠੇ, ਉਹਨਾਂ ਦੇ ਉਤਸਵ, ਉਹਨਾਂ ਦੀਆਂ ਰਾਮਨੌਮੀਆਂ, ਸਾਡੀਆਂ ਸੰਗਰਾਂਦਾਂ, ਸਾਡੀਆਂ ਈਦਾਂ, ਸਾਡੀਆਂ ਜਿਹੜੀਆਂ ਹਨੂੰਮਾਨ ਜਯੰਤੀਆਂ, ਸਾਡੀਆਂ ਦੀਵਾਲੀਆਂ, ਸਾਡੀਆਂ ਲੋਹੜੀਆਂ, ਸਾਰੀਆਂ ਸਾਂਝੀਆਂ ਨੇ ਸਾਡੀਆਂ। ਸੋ ਅਸੀਂ ਨਹੀਂ ਇੱਥੇ ਨਫ਼ਰਤ ਦਾ ਬੀਜ ਬੀਜਣ ਦਿੰਦੇ। ਸੋ ਇਸ ਕਰਕੇ ਮੈਂ ਦਿੜਬੇ ਵਾਲਿਆਂ ਨੂੰ, ਕਿਉਂਕਿ ਮੇਰਾ ਆਪਣਾ ਹਲਕਾ ਹੈ ਸਤੌਜ ਪਿੰਡ ਮੇਰਾ ਦਿੜਬੇ 'ਚ ਪੈਂਦਾ, ਸਤੌਜ ਵਾਲੇ ਵੀ ਆਏ ਹੋਏ ਨੇ ਮੈਨੂੰ ਲੱਗਦਾ, ਬੈਠੇ ਆ ਗੁਰਬਖਸ਼ ਹੋਰੀ। ਹਾਂ ਵਾਹ ਬਈ ਵਾਹ, ਚਾਚਾ ਜਸਵੀਰ ਹੋਰੀ, ਗੁਰਬਖਸ਼ ਹੋਰੀ। ਸੋ ਸਾਡਾ ਪਿੰਡ ਆਖਰੀ ਪਿੰਡ ਹੈ ਦਿੜਬੇ ਹਲਕੇ ਦਾ। ਤੇ ਸੋ ਐਮਐਲਏ ਸਾਹਿਬ ਤੁਹਾਨੂੰ ਮੰਤਰੀ ਬਣਾਉਣ 'ਚ ਸਾਡਾ ਵੀ ਹਿੱਸਾ ਜੀ। ਸੋ ਪਿੰਡਾਂ ਦੇ ਵਿੱਚ ਸੜਕਾਂ, ਪਿੰਡਾਂ ਵਾਲੀਆਂ ਸੜਕਾਂ ਹੁਣ ਪ੍ਰੈਫਰ ਕਰ ਰਹੇ ਹਾਂ, ਮੰਗਾ ਲਿਆ ਸਾਰੀਆਂ ਲਿਸਟਾਂ, ਸ਼ਾਨਦਾਰ ਸੜਕਾਂ ਬਣਾਵਾਂਗੇ। ਫਿਰ ਲਾਇਬ੍ਰੇਰੀਆਂ, ਸਕੂਲ, ਸੋਲਰ ਲਾਈਟਾਂ ਜੋ ਪਿੰਡ ਨੂੰ ਪ੍ਰੈਫਰਲੀ ਚਾਹੀਦਾ, ਕਈ ਪਿੰਡਾਂ 'ਚ ਟੋਭਿਆਂ ਦਾ ਬਹੁਤ ਬੁਰਾ ਹਾਲ ਹੈ, ਠੀਕ ਕਰਾਂਗੇ। ਕੋਈ ਪੈਸੇ ਦੀ ਕਮੀ ਨਹੀਂ ਆਉਣ ਦਿੱਤੀ ਜਾਊਗੀ। ਮੈਂ ਉਹੀ ਕਹਿੰਦਾ, ਨੀਤ ਦੀ ਕਮੀ ਹੁੰਦੀ ਹੈ, ਪੈਸੇ ਦੀ ਕੋਈ ਕਮੀ ਨਹੀਂ ਹੁੰਦੀ। ਸੋ ਇਸ ਕਰਕੇ ਤੁਹਾਡੇ ਕੋਲੇ ਅੱਜ ਮੈਂ ਸਪੈਸ਼ਲੀ ਆਇਆ ਕਿ ਇੰਨੀ ਸ਼ਾਨਦਾਰ ਬਿਲਡਿੰਗ ਔਰ ਲੋਕ ਦੇਖਣ ਆਇਆ ਕਰਨਗੇ ਇਹਨੂੰ। ਹੋਰ ਮੈਨੂੰ ਪਤਾ ਅੱਜ ਅੱਜ ਵਾਲਾ ਪ੍ਰੋਗਰਾਮ ਇਹਨਾਂ ਨੇ ਚਲਾ ਦੇਣਾ ਟੀਵੀ ਤੇ, ਤੇ ਹੁਣ ਆਈ ਲਓ ਫੋਨ ਮੈਨੂੰ ਵੀ ਸਾਡੇ ਵੀ ਬਣਾਓ ਜੀ ਇਹ ਜੀ। ਕੋਈ ਅਜਨਾਲੇ ਕਹਿਣਗੇ, ਕੋਈ ਕਹਿਣਗੇ ਉੱਧਰ ਆਓ ਜੀ ਅੰਮ੍ਰਿਤਸਰ ਵਾਲੇ ਪਾਸੇ, ਕੋਈ ਕਹਿਣਗੇ ਤਰਨ ਤਾਰਨ ਵਾਲੇ ਪਾਸੇ, ਸਾਡੇ ਵੀ ਬਣਾਓ ਜੀ। ਕਿਉਂਕਿ ਲੋਕ ਇਹਨਾਂ ਗੱਲਾਂ ਤੋਂ ਬਹੁਤ ਦੁਖੀ ਨੇ। ਕਾਗਜ਼ ਲਿਆਂਦਾ, ਸਾਈਨ ਕਰਾ ਲਾ, ਹੁਣ ਕਿੱਥੋਂ, ਉਹ ਉੱਥੋਂ ਕਰਾ ਕੇ ਲੈ ਚੱਲ ਉੱਧਰ ਨੂੰ, ਉਹਦਾ ਕੋਈ ਪਤਾ ਨਹੀਂ, ਉਹ ਗਿਆ ਹੋਇਆ ਜੀ, ਉਹ ਰੋਟੀ ਖਾਂਦੇ ਨੇ, ਸਾਹਿਬ ਹੈ ਨਹੀਂ ਜੀ। ਹੁਣ ਸਾਹਿਬ ਇੱਥੇ ਹੀ ਹੋਇਆ ਕਰਨਗੇ ਸਾਰੇ। ਅੱਜ ਜਿੱਥੇ ਆਪਾਂ ਬੈਠੇ ਆ, ਇੱਥੇ ਇਹਨਾਂ ਦੇ ਰਿਹਾਇਸ਼ ਦੇ ਕੁਆਟਰ ਬਣਾਵਾਂਗੇ, ਰਿਹਾ ਵੀ ਇੱਥੇ ਹੀ ਕਰਨਗੇ ਸਾਰੇ, ਇੱਥੇ ਰਿਹਾ ਕਰਨਗੇ, ਤਾਂ ਕਿ ਅਫਸਰਾਂ ਨੂੰ ਵੀ ਕੋਈ ਦਿੱਕਤ ਨਾ ਆਵੇ ਵੀ ਕੋਈ ਸੰਗਰੂਰ ਇੱਥੋਂ ਡਿਊਟੀ ਕਰਕੇ ਸੰਗਰੂਰ ਰਹਿਣ ਜਾਂਦੇ ਆ। ਇੱਥੇ ਰਹੋ, ਸ਼ਾਨਦਾਰ ਬਣਾਵਾਂਗੇ, ਕਿੰਨਾ ਵਧੀਆ ਏਰੀਆ। ਤੇ ਚੀਮਾ ਸਾਹਿਬ, ਮੈਂ ਆਉਂਦੇ ਹੋਏ ਦੇਖਿਆ ਇੱਥੇ ਇੱਕ ਤੋਂ ਤਾਂ ਸੜਕ ਠੀਕ ਹੈ, ਉਹ ਜਿੱਥੋਂ ਮੇਨ ਰੋਡ ਤੋਂ ਥੋੜ੍ਹਾ ਜਿਹਾ ਐਂ ਐ, ਇਹਨੂੰ ਕਰਾ ਲਓ। ਹੈ ਜੀ, ਸੀਵਰੇਜ ਕਰਕੇ ਕਿਤੇ ਸੀ, ਪਰ ਸੜਕ, ਹਾਂ ਸੜਕ ਸੜਕ ਹਾਂ ਸੀਵਰੇਜ ਤੋਂ ਬਾਅਦ ਪਾਇਓ, ਕਿਤੇ ਬਾਅਦ ਸੜਕ ਪੱਟ ਲਓ। ਆਮ ਤੌਰ ਤੇ ਹੁੰਦਾ ਸੜਕ ਬਣਾਈ ਜਾਂਦੇ ਹੁੰਦੇ ਆ, ਨਾਲ ਟੈਲੀਫੋਨ ਵਾਲੇ ਖੜੇ ਹੁੰਦੇ ਆ ਸੰਬਰ ਕੱਤੇ ਜੇ ਲਈ ਵੀ ਬਣਾਓ ਸਹੀ, ਤੁਸੀਂ ਪੱਟਣੀ ਆ, ਅਸੀਂ ਤਾਰ ਪਾਉਣੀ ਆ ਥੱਲੇ, ਪਹਿਲਾਂ ਪਾ ਲਓ ਤਾਰ ਯਾਰ। ਸੋ ਪਹਿਲਾਂ ਸੀਵਰੇਜ ਪਾ ਲਿਓ ਜੀ, ਥੋੜ੍ਹਾ ਤਾਲਮੇਲ ਰੱਖ ਲਿਓ ਮਹਿਕਮੇ 'ਚ, ਨਹੀਂ ਤਾਂ ਅਗਲੇ ਦਿਨ ਹੀ ਪੱਟ ਦਿੰਦੇ ਆ। ਉਹ ਕਹਿੰਦੇ ਉਹਨਾਂ ਦਾ ਕੰਮ ਹੋ ਗਿਆ, ਹੁਣ ਸਾਡਾ ਸ਼ੁਰੂ। ਸੋ ਇਸ ਕਰਕੇ ਇਸੇ ਤਰ੍ਹਾਂ ਹੀ ਅਸੀਂ ਪਾਣੀਆਂ ਦਾ ਕਰ ਰਹੇ ਹਾਂ। ਕੱਸੀਆਂ ਪੁਰਾਣੀਆਂ, ਰਜਵਾਹੇ, ਸੂਏ ਜਿਹੜੇ ਲੱਭ ਹੀ ਨਹੀਂ ਰਹੇ ਸੀ, ਕਾਗਜ਼ਾਂ 'ਚ ਹੈਗੇ ਸੀ, ਉਹ ਲੱਭ ਰਹੇ ਹਾਂ, ਲੱਭ ਵੀ ਗਏ। ਜਿੱਥੇ ਨਹੀਂ ਪਾਈਪਾਂ ਪਾ ਰਹੇ ਹਾਂ ਥੱਲੇ ਧਰਤੀ ਤੇ, ਪਾਣੀ ਪਹੁੰਚ ਰਿਹਾ, ਮੋਗੇ ਬਣਾ ਰਹੇ ਹਾਂ ਨਹਿਰਾਂ 'ਚ। ਤੁਸੀਂ ਹੈਰਾਨ ਹੋ ਜਾਓਗੇ, ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਹਾਡੇ ਚੋਂ ਵੀ ਬਹੁਤ ਸਾਰੇ ਗਏ ਹੋਣਗੇ ਉੱਥੇ। ਅੱਜ ਪੌਣੇ ਤਿੰਨ ਸਾਲ ਦੇ ਨੇੜੇ ਤੇੜੇ ਹੋ ਗਏ। ਜਦੋਂ ਸੋਲਾਂ ਮਾਰਚ ਨੂੰ ਸਹੁੰ ਚੁੱਕੀ ਸੀ, ਇੱਕੀ ਪਰਸੈਂਟ ਪਾਣੀ ਵਰਤ ਰਿਹਾ ਸੀ ਪੰਜਾਬ ਆਪਦੀਆਂ ਨਹਿਰਾਂ ਦਾ, ਇੱਕੀ ਪਰਸੈਂਟ। ਤੇ ਅੱਜ ਕੱਢ ਕੱਢ ਕੇ ਅਸੀਂ ਰਜਵਾਹੇ ਮੋਗੇ ਬਣਾ ਬਣਾ ਕੇ ਪਾ ਪਾ ਕੇ ਪਾਈਪਾਂ, ਅੱਜ ਅਸੀਂ ਚੁਰਾਸੀ ਪਰਸੈਂਟ ਤੇ ਪਹੁੰਚ ਗਏ, ਚਾਰ ਗੁਣਾ ਵੱਧ ਗਏ, ਚਾਰ ਗੁਣਾ। ਤੁਸੀਂ ਆਪ ਤੁਹਾਡੀਆਂ ਵੀਡੀਓ ਮੈਂ ਦੇਖਦਾ ਹੁੰਨਾ, ਪੈਂਤੀ ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ, ਚਾਲੀ ਸਾਲ ਬਾਅਦ ਪਾਣੀ ਦੇਖਿਆ ਜੀ। ਉਹਦੇ ਨਾਲ ਕੀ ਹੋਊਗਾ? ਨਹਿਰਾਂ ਦਾ ਪਾਣੀ ਸਾਡਾ ਹੈ, ਅਸੀਂ ਕਿਹੜਾ ਕਿਤੋਂ ਕੋਈ ਕਿਤੇ ਕੋਈ ਰੋਕ ਰਹੇ ਹਾਂ ਕਿਸੇ ਦਾ ਪਾਣੀ, ਸਾਡਾ ਪਾਣੀ ਹੈ। ਨਹਿਰਾਂ ਦਾ ਪਾਣੀ ਆਊਗਾ, ਉਹਦੇ ਨਾਲ ਥੱਲੋਂ ਪਾਣੀ ਜਿਹੜਾ ਉਹ ਘੱਟ ਕੱਢਿਆ ਜਾਊਗਾ। ਟਿਊਬਵੈੱਲ ਜਦੋਂ ਨਹੀਂ ਚਲਾਵਾਂਗੇ, ਕੱਸੀ ਦਾ ਪਾਣੀ ਆ ਗਿਆ ਤੇ।